ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਵੀਰਾਂ ਨੂੰ ਤੇ ਸਵਾਗਤ ਹੈ ਤੁਹਾਡਾ ਭਾਊਆਂ ਦੇ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵਿਜ਼ਿਟ ਹੈਗੀ ਆ ਆਪਣੀ ਪਿੰਡ ਕੜਿਆਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵਿਜ਼ਿਟ ਆਪਾਂ ਤੁਹਾਨੂੰ ਵਿਖਾਵਾਂਗੇ ਬਹੁਤ ਹੀ ਸ਼ਾਨਦਾਰ ਬੇਕਮਾਲ ਐਮ ਉਨੱਤੀ ਦਾ ਕੱਟਾ। ਅਜੇ ਢਾਈ ਸਾਲ ਉਮਰ ਹੋਈ ਇਹਦੀ ਤੇ ਮੂੰਹੋਂ ਦੋ ਦੰਦ ਆ ਤੇ ਵੇਖਣ 'ਚ ਬਹੁਤ ਹੀ ਜ਼ਿਆਦਾ ਖੂਬਸੂਰਤ ਆ ਤੇ ਛੋਟੀ ਜਿਹੀ ਅਜੇ ਪਲੂਣ ਉਮਰ ਤੇ ਬਹੁਤ ਵੱਡਾ ਮਾਲੀ ਕਿਸੇ ਦਿਨ ਨੂੰ ਬਣਨ ਵਾਲਾ ਵਾ। ਤੇ ਮੱਝਾਂ ਕਰੋ ਕ੍ਰੋਸ ਕਰਦਾ ਵੀਰ ਜੀ?
ਹਾਂ, ਕਰਦਾ ਜੀ।
ਤੇ ਆਇਆ ਹਾਂ, ਮਾੜਾ ਜਿਹਾ ਖੋਲ ਕੇ ਵਿਖਾਈਏ। ਹਾਂ ਫਿਰ
ਦਿਖਾ ਕੇ
ਆ ਜਾਓ, ਆ ਜਾਓ, ਮਾੜਾ ਜਿਹਾ ਤੋਰ ਕੇ ਵਿਖਾ ਦਈਏ। ਤੇ ਕੱਦ ਵਜਨ ਦਾ ਤੇ ਬਹੁਤ ਉੱਚਾ ਜਵਾਨ ਹੋ ਗਿਆ ਵੀਰ ਜੀ, ਤੇ ਉਮਰ ਭਾਵੇਂ ਛੋਟੀ ਆ ਪਰ ਰਿਕਾਰਡ ਪੈਦਾ ਕੀਤਾ ਹਿਸਾਬ ਨਾਲ। ਤੇ ਪੂਰਾ ਜੈਡ ਬਲੈਕ ਜਿਹਨੂੰ ਕਹਿ ਸਕਦੇ ਆ ਆਪਾਂ। ਜੇ ਕੋਈ ਵੀਰ ਭਰਾ ਖੜਦਾ, ਬੰਦੇ ਦੇ ਸਿਰ ਜਿੱਡਾ ਉੱਚਾ ਹੋ ਗਿਆ ਵੇਖੋ, ਅਜੇ ਭਾਵੇਂ ਉਮਰ ਛੋਟੀ ਆ ਪਰ ਜਵਾਨ ਬਹੁਤ ਜ਼ਿਆਦਾ। ਤੇ ਵੀਰ ਜੀ, ਰੇਟ ਫਿਰ ਆਪਾਂ ਫੋਨ ਤੇ ਕਰਨਾ ਦਾ?
ਹਾਂਜੀ, ਫੋਨ ਤੇ ਕਰ ਲਾਂਗੇ।
ਅੱਛਾ ਜੀ, ਤੇ ਫੋਨ ਨੰਬਰ ਮਾੜਾ ਜਿਹਾ ਬੋਲ ਦੋਗੇ ਵੀਡੀਓ 'ਚ?
ਛਿਆਸੀ ਨੌ ਪਚਾਨਵੇਂ
ਆ ਜਾਓ ਮਾੜਾ ਜਿਹਾ।
ਛਿਆਸੀ ਨੌ ਪਚਾਨਵੇਂ
ਛਿਆਸੀ ਨੌ ਪਚਾਨਵੇਂ ਚੁਰੰਜਾ ਤਿੰਨ ਇਕਿਆਸੀ।
ਨੌ ਪਚਾਨਵੇਂ ਚੁਰੰਜਾ ਤਿੰਨ ਇਕਿਆਸੀ। ਹਾਂਜੀ,
ਠੀਕ ਹੈ ਵੀਰ ਜੀ, ਰੇਟ ਫਿਰ ਤੁਸੀਂ ਫੋਨ ਤੇ ਕਰ ਲਿਓ।
ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।